ਪੰਜਾਬ ਸਰਕਾਰ ਵੱਲੋਂ ਬੀਤੇ ਕੱਲ ਪੈਟਰੋਲ ਡੀਜ਼ਲ ਦੀ ਕੀਮਤਾਂ ਵਿੱਚ ਟੈਕਸ ਦੇ ਕੀਤੇ ਗਏ ਵਾਅਦੇ ਖਿਲਾਫ ਪੰਜਾਬ ਕਾਂਗਰਸ ਨੇ ਖੋਲਿਆ ਮੋਰਚਾ ਸਾਬਕਾ ਸਿਹਤ ਮੰਤਰੀ ਪੰਜਾਬ ਬਲਵੀਰ ਸਿੰਘ ਸਿੱਧੂ ਅਤੇ ਕਾਂਗਰਸੀ ਆਗੂਆਂ ਦੀ ਅਗਵਾਈ ਵਿੱਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮੋਹਾਲੀ ਦੇ ਬਾਹਰ ਕਾਂਗਰਸੀ ਵਰਕਰਾਂ ਵੱਲੋਂ ਕੀਤਾ ਗਿਆ ਜ਼ਬਰਦਸਤ ਪ੍ਰਦਰਸ਼ਨ ਪ੍ਰੀ ਮੁੱਖ ਮੰਤਰੀ ਮਰਦਾਵਾ ਮਰਦਾਵਾ ਪੰਜਾਬ ਸਰਕਾਰ ਹਾਏ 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 ਪੰਜਾਬ ਸਰਕਾਰ ਹਾਏ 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 ਵੱਡਾ ਦੀ ਸਰਕਾਰ ਮਰਦਾਵਾ ਮਰਦਾਵਾ ਤੇਲ ਦੀਆਂ ਜਿਹੜੀਆਂ ਕੀਮਤਾਂ ਨੇ ਵਧ ਗਈਆਂ ਨੇ ਕਾਂਗਰਸ ਵੱਲੋਂ ਪ੍ਰਦਰਸ਼ਨ ਕਰਤਾ ਕੀ ਕਹਿਣਾ ਚਾਹੁੰਦੇ ਦੇਖੋ ਜੀ ਅੱਜ ਪੂਰੇ ਪੰਜਾਬ 'ਚ ਹਾਂਕਾਰ ਮੱਚੀ ਹੋਈ ਹੈ ਜੇ ਪੈਟਰੋਲ ਦੀ ਗੱਲ ਕਰਦੇ ਆ ਤਾਂ ਹਰ ਛੋਟੇ ਤੋਂ ਲੈ ਕੇ ਉੱਪਰ ਤੱਕ ਸਾਰੇ ਬੰਦੇ ਇਹਦੇ ਨਾਲ ਪ੍ਰਭਾਵਿਤ ਹੁੰਦੇ ਨੇ ਡੀਜ਼ਲ ਇੱਕ ਐਸੀ ਚੀਜ਼ ਆ ਸਾਡੇ ਪੰਜਾਬ ਪੰਜਾਬ ਇੱਕ ਐਗਰੀਕਲਚਰਿਸਟ ਸੂਬਾ ਹੈਗਾ ਮਿਕਸਮ ਖੇਤੀਬਾੜੀ ਦਾ ਸਾਡੇ ਕੰਮ ਹੈਗਾ ਔਰ ਟਰੈਕਟਰ ਅਸੀਂ ਯੂਜ਼ ਕਰਦੇ ਆ ਟਰਾਂਸਪੋਰਟ ਸਾਰੇ ਪੰਜਾਬੀ ਨੇ ਪਰ ਇੰਨਾ ਲੋਕਾਂ ਤੇ ਵੱਡਾ ਬੋਝ ਆ ਇਹ ਕਿਹੜੀ ਸਰਕਾਰ ਕਹਿੰਦੀ ਸਾਨੂੰ 20000 ਕਰੋੜ ਰੁਪਇਆ ਸਾਨੂੰ ਮੈਨੂ ਤੋਂ ਆਜੂਗਾ ਜੀ ਸਾਨੂੰ 5000 ਕਰੋੜ ਰੁਪਇਆ ਸਾਈਟ ਤੋਂ ਆਜੂਗਾ ਉਹ ਕਿਹੜੇ ਪਾਸੇ ਚਲੇਗੇ ਪੈਸੇ ਅੱਜ ਜਿਹੜੇ ਸਾਡੇ ਸਰਕਾਰ ਦੇ ਫੈਸਲੇ ਸੀਗੇ ਚੰਨੀ ਸਾ ਸਰਕਾਰ ਦੇ ਫੈਸਲੇ ਸੀਗੇ ਕਿ 3 ਰੁਪਏ ਜੁਨਟ ਅਸੀਂ ਲੋਕਾਂ ਦੀ ਮaaf ਕੀਤੀ ਸੀ ਔਰ 10 ਰੁਪਏ ਸੀ ਡੀਜ਼ਲ ਦੇ ਕਿਨਾ ਪਾਜ ਪੈਟਰੋਲ ਤੇ ਘਟਾਏ ਸੀਗੇ ਤੇ ਲੇਕਿਨ ਅੱਜ ਉਹ ਕਿਧਰ ਗਏ ਫੈਸਲੇ ਸਾਰੇ ਇਹ ਸਰਕਾਰ ਲੋਕਾਂ ਨੂੰ ਇਸ ਕਰਕੇ ਐਸੀ ਕਿਸੀ ਲੋਕਾਂ ਦਾ ਟੈਕਸ ਖਤਮ ਕਰਾਨੀ ਆਈ ਲੋਕਾਂ ਨੂੰ ਬਿਜਲੀ ਫ੍ਰੀ ਦੇਵਾਂਗੇ ਅੱਜ ਸਰਕਾਰ ਸ਼ਰਤਾ ਲਾਉਣ ਲੱਗੀ ਕਿ 7 ਕਿਲੋਵਾਟ ਤੱਕ ਦਾ ਜਿਹੜਾ ਕਨੈਕਸ਼ਨ ਹੈ ਉਸੇ 300 ਰੁਪਏ ਦੇਵਾਂਗੇ ਉਸ ਤੋਂ ਉਪਰੋਂ ਤੁਸੀਂ ਪੈਸੇ ਚਾਰਜ ਕਰਾਂਗੇ ਹੁਣ ਸਰਕਾਰ ਡਿਸਕ੍ਰਿਮੀਨੇਸ਼ਨ ਲੋਕਾਂ ਨਾਲ ਬੰਨਣਾ ਸ਼ੁਰੂ ਕਰਤਾ ਲੇਕਰ ਸਰਕਾਰ ਨੇ ਜੋ ਕਿਹਾ ਉਹ ਕਰਕੇ ਦਿਖਾ ਲੇਕਿਨ ਅੱਜ ਜਿਹੜਾ ਬਹੁਤ 3000 ਕਰੋੜ ਦਾ ਬੋਝ ਪਣਾ ਪਿਆ ਦੇ ਉੱਤੇ ਔਰ ਦੇਖਣ ਨੂੰ ਬਹੁਤ ਅਹਲਾਦਾ ਤਰੀਹਾ ਰੁਪਈਆ ਪੰਜਾਬ ਬਹੁਤ ਵੱਡਾ ਹੈ ਪਰ ਇਹਦੇ ਨਾਲ ਕਿਤੇ ਲੋਕ ਪ੍ਰਭਾਵਿਤ ਹੋਣੇ ਆ ਲੇਕਿਨ ਜਿਹੜੇ ਲੋਕ ਆਪਣੀ ਬਚਾਰੇ ਹੈਂ ਟੂ ਮੌਸ ਨੇ ਸਿਰੋ ਲੈ ਕੇ ਸਾਡ ਦਾ ਤਵਾ ਦੇ ਖਾਂਦੇ ਉਹਦੇ ਵੀ ਹੱਥ ਨੂੰ ਇਸ ਗੱਲ ਦਾ ਯਾਨੀ ਹਰ ਚੀਜ਼ ਡੀਜ਼ਲ ਪੈਟਰੋਲ ਮਹਿੰਗਾ ਹੋਣ ਨਾਲ ਇਹ ਨਹੀਂ ਕਿੱਲਾ ਵੀ ਡੀਜ਼ਲ ਪੈਟਰੋਲ ਮਹਿੰਗਾ ਹੋ ਗਿਆ ਜਿੰਨੀ ਸਾਡੇ ਘਰ ਦੇ ਗੁੱਡਸ ਨੇ ਡੋਮੈਸਟਿਕ ਗੁੱਡਸ ਜਿੰਨੀਆਂ ਵੀ ਹੈਗੀਆਂ ਨੇ ਉਹ ਸਾਰੀਆਂ ਮਹਿੰਗੀਆਂ ਹੋ ਜਾਂਦੀਆਂ ਕਿਉਂ ਟ੍ਰਾਂਸਪੋਰਟੇਸ਼ਨ ਮਹਿੰਗੀ ਹੋ ਜਾਣੀ ਆ ਜਿਹੜੀ ਸਾਡੀ ਪ੍ਰੋਡਕਸ਼ਨ ਆਕਸਟ ਆ ਉਹ ਆਕਸਟ ਉਹ ਵੱਧ ਜਾਣੀ ਆ ਜਿਹੜੀ ਹਰ ਚੀਜ਼ ਦੇ ਉੱਤੇ ਆਫਰ ਪੈਣਾ ਇਸ ਗੱਲ ਦਾ ਉੱਤੇ ਪਰ ਲੋਕ ਤਾਂ ਪਹਿਲੀ ਮਹਿੰਗਾਈ ਦੇ ਬਹੁਤ ਬੁਰੇ ਨਾ ਪੀ ਪੀਸੇ ਹੋ ਰਹੇ મોદી ਸਾਹਿਬ ਦੇ ਬਹੁਤ ਰਗੜੇ ਹੋਏ ਨੇ ਉਹ ਇਹਨਾਂ ਨੇ ਰਗੜਾ ਲਾ ਦਿੱਤਾ ਹੈ ਇਹ ਚ ਵੀ ਇਜ਼ਾਫਾ ਕਰਤਾ ਸੀ ਬਿਲਕੁਲ ਡੈਫੀਨਿਟਲੀ ਕੀਤਾ ਜਿਹੜੀ ਕਿਰਾਏ ਦਾ ਆਪਣਾ ਬੈਟੋਲ ਨਹੀਂ ਪੱਜਣਾ ਮੈਂ ਤਾਂ ਕਹਿੰਦਾ ਕੋਈ ਐਸਾ ਵਰਗ ਨਹੀਂ ਜਿਹਦੇ ਤੇ ਪ੍ਰਭਾਵ ਨਾ ਪਵੇ ਸਬਜ਼ੀ ਉਹ ਵੀ ਮਹਿੰਗੀ ਹੋਗੀ ਸਿੱਤੂ ਸਾਹਿਬ ਆਮ ਲੋਕ ਦੇ ਨਾਲ-ਨਾਲ ਜਿਹੜੇ ਪੈਟਰੋਲ ਪੰਪ ਡੀਲਰ ਨੇ ਉਹ ਵੀ ਜਿਹੜੇ ਕਹਿੰਦੇ ਅਸੀਂ ਲੋਕ ਦਾ ਕਾਰਨ ਹੈ ਕਿ ਉਹ ਘਟ ਕਿਉਂ ਨੇ ਕਿ ਪੈਟਰੋਲ ਦਾ ਇਨਵੈਸਟਮੈਂਟ 100 ਰੁਪਏ ਤੋਂ ਉੱ ਕਮਾਈ ਬਹੁਤ ਥੋੜੀ ਉਹਨਾਂ ਨੂੰ ਪਰ ਉਹਦੇ ਚ ਪੈਟਰੋਲ ਤੇ ਨੁਕਸਾਨ ਬੜਾ ਹੈ ਪੈਟਰੋਲ ਉੱਡ ਜਾਂਦਾ ਹੈ ਘਟ ਜਾਂਦਾ ਹੈ ਔਰ ਚੰਡੀਗੜ੍ਹ ਸਸਤੇ ਨਾਲ ਔਰ ਹਰਿਆਣਾ ਸਸਤਾ ਸਾਡੇ ਨਾਲੋਂ ਡੀਲ ਹੈਣਾ ਸਾਡੇ ਨੂੰ ਸਸਤਾ ਹੈ ਲੇਕਿਨ ਸਾਨੂੰ ਬਲਕਿ ਚਾਹੀਦਾ ਇਹ ਸੀ ਸਾਨੂੰ ਜਿਹੜੇ ਸਾਰੇ ਹਿੱਸਿਆਂ ਦੇ ਬਰਾਬਰ ਕਰਨਾ ਚਾਹੀਦਾ ਸੀ ਉਲਟਾ ਅਸੀਂ ਵਧਾਤਾ ਆਪਣਾ ਅਸੀਂ ਆਪਣੀ ਕਮਾਈ ਵਾਸਤੇ ਆਪਣੀ ਸਰਕਾਰ ਨੂੰ ਬਚਾਉਣਾ ਕਰ ਰਹੇ ਆ ਆਹ ਹੋਰ ਥੋੜੇ ਸਾਹਮਣੇ ਪੁਲਿਸ ਬਲਾਜਮ ਖੜਿਆ ਜਿਹੜਾ ਤਰਖਾ ਨਹੀਂ ਮਿਲਿਆ ਹਲਤ ਇਹ ਚਾਹੇ ਬੋਲਣ ਜਾਣਾ ਬੋਲਦਾ ਪਰ ਬਚਾਰੇ ਮਜਬੂਰ ਨੇ ਤਰਖਾ ਹਮ ਰਾਜ ਨੂੰ ਮਿਲੀਆਂ ਨਹੀਂ ਔਰ ਜਿਸ ਤਰੀਕੇ ਦੇ ਹਾਲਾਤ ਚੱਲਦੇ ਨੇ ਜੇ ਇਦਾਂ ਹੀ ਹਾਲਾਤ ਰਹੇ ਅਗਲੇ 2 ਮਹੀਨੇ ਤਰਖਾ ਸਾਰੀ ਸਰਕਾਰ ਨੂੰ ਨਹੀਂ ਮਿਲਦੀ ਕਾਂਗਰਸ ਦੀ ਹੁਣ ਅਗਲੀ ਕੀ ਰਣਨੀਤੀ ਹੋਊਗੀ ਕਿਉਂਕਿ ਦੇਖੋ ਕਾਂਸੀ ਰਣਨੀਤੀ ਸਾਡੇ ਸਾਹਮਣੇ ਅੱਜ ਅਸੀਂ ਅਸੀਂ ਸ਼ੁਰੂ ਹੈ ਅਸੀਂ ਰੋਜ਼ ਪਿੰਡਾਂ ਜਾ ਰਹੇ ਹੁਣ 4 ਬਾਈ ਇਲੈਕਸ਼ਨਾਂ ਆਉਣੀਆਂ ਨੇ ਉਥੇ ਲੋਕਾਂ ਸਾਹਮਣੇ ਕੰਮ ਰੱਖਾਂਗੇ ਆਪਣੀ ਅਸੀਂ ਲੋਕਾਂ ਨੂੰ ਦੱਸਾਂਗੇ ਭਾਈ ਆਹ ਕੰਮ ਕੀਤਾ ਹੈ ਜੇ ਤੁਸੀਂ ਬਚਣਾ ਹੈ ਤਾਂ ਇੱਧਰ ਆ ਜਾਓ ਭਾਵੇਂ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ ਪਰ ਸਰਕਾਰ ਨੂੰ ਸੁਨੇਹਾ ਜ਼ਰੂਰ ਜਾਊਗਾ ਕਿ 40 ਸੀਟਾ ਹਾਰਦਿਆ ਕਿ ਲੋਕ ਸਾਡੇ ਖਿਲਾਫ ਨੇ ਵੈਸੇ ਇਹ ਤੋਂ ਕਿ ਜੋ ਪਾਰਲੀਮੈਂਟ ਦੇ ਵਿੱਚ ਅਸੀਂ ਸੱਚ ਜਿੱਤ ਚੁੱਕਿਆ ਸਰਕਾਰ 13 ਦੀ ਗੱਲ ਕਰੇ ਤਿੰਨਾਂ ਤੇ ਰਹਿ ਗਈ ਪਰ ਤਿੰਨਾਂ ਦੇ ਜਿਹੜੀ ਸਾਡੇ ਵਾਲੀ ਸੀਟ ਹੈ ਇਹ ਵੀ ਬੜੇ ਨੋਮਨਲ ਮਾਰਜਿਨ ਜਿੱਤੀ ਆ ਅਸੀਂ 5-5000 ਰੁਪਏ ਦਾ ਨੁਕਸਾਨ ਕੀਤਾ ਆ ਅਸੀਂ ਜਰਨੀ ਜਿੱਤ ਰਹੀ ਸੀ ਸਿਰਫ ਇੱਕ ਜਿੱਤਿਆ ਸਰਗੂਰ ਵਾਲੀ ਕੱਲੀ ਬਾਕੀ ਸਾਰੇ ਹਟਾ ਦੇ ਇਹਨਾਂ ਨੇ ਨਾਕਰਾ ਦੇ ਦਿੱਤੇ ਪਰ ਲੇਕਰ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗ ਚੁੱਕਿਆ ਹੈ ਕਿ ਕੌਣ ਚੰਗਾ ਕੌਣ ਮਾੜਾ ਅੱਜ ਲੋਕ ਇਸ ਗੱਲ ਉਤਰਾਤਰ ਗਾਏ ਉਹ ਸਮਾਪਾਲ ਤੱਕ ਸਾਨੂੰ ਸਮਾਂ ਮਿਲੇ ਆ ਛੋਟਾ ਸ਼ਹਿਰ ਮੁਲਾਜ਼ਮਾਂ ਦਾ 올ਡ ਪੈਨਸ਼ਨ ਸਕੀਮ ਜਿੱਥੇ ਕਾਹਨ ਸਰਕਾਰਾਂ ਬਣੀਆਂ ਚਾਹ ਰਾਜਸ ਚਾਹੇ ਮਾਚੂ ਸੀ ਉਸ ਸਹੂਜਾ ਕਦੇ ਲਾਗੂ ਹੋਈ ਸਾਡੇ ਅਸੀਂ ਲੋਕਾਂ ਦਾ ਵਾਅਦਾ ਕਿਤੇ ਪੂਰੇ ਕੀਤੇ ਨੇ ਪਰ ਇਹ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸਾਰੇ ਝੂਠੇ ਵਾਅਦੇ ਕੀਤੇ ਨੇ ਬੜਾ ਖਲਾਫੀ ਕੀਤੀ ਹੈ ਹੁਣ ਲੋਕ ਇਸ ਗੱਲ ਦਾ ਪਤਾ ਲੈਣਗੇ ਜੀ ਸਾਹਿਬ ਹਰਿਆਣਾ ਹਰਿਆਣਾ ਦੇ ਵਿੱਚ ਤਾਂ ਕਹਿੰਦੇ ਗੱਠ ਛੋੜ ਕਰ ਰਹੇ ਨਹੀਂ ਗੱਠ ਛੋੜ ਮੈਨੂੰ ਨਹੀਂ ਪਤਾ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਪਰ ਹਰਿਆਣਾ ਦੀ ਸਰਕਾਰ ਕਾਂਗਰਸ ਪਾਰਟੀ ਦੀ ਬਣਨੀ ਹੈ ਪਰ ਹਾਈ ਕਮਾਂਡ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਮੈਸੇਜ ਦੇ ਨਾ ਕੋਈ ਬਿਲਕੁਲ ਅਸੀਂ ਅਸੀਂ ਇਸ ਨਾਲ ਦੇ ਅਸੀਂ ਅਸੀਂ ਪੰਜਾਬ 'ਚ ਕੋਚ ਕੀਤਾ ਹੈ ਅਸੀਂ ਉੱਥੇ ਵਸਦੇ ਆਪੋਜ਼ ਕਰਦੇ ਆ ਕਿ ਵੀ ਇਹਨੂੰ ਤੁਸੀਂ ਭਾਈ ਨਾ ਕਰੋ ਇਹਨਾਂ ਦੇ ਪੱਲੇ ਦੱਲੇ ਕੁਝ ਨਹੀਂ ਇਹਨਾਂ ਨੇ ਪੰਜਾਬ ਦਾ ਬੇੜਾ ਕਾ ਤੁਹਾਡਾ ਵੀ ਕਰਨਗੇ